Mother's Day ਮਨਾਉਣ ਦਾ ਉਦੋਂ ਹੀ ਫਾਇਦਾ ਹੈ ਜੇਕਰ ਅਸਲ ਜ਼ਿੰਦਗੀ ਦੇ ਵਿੱਚ ਅਸੀਂ ਮਾਵਾਂ ਦੀ ਕਦਰ ਕਰਦੇ ਹਾਂ। ਕਹਿੰਦੇ ਆ ਕਿ ਮਾਂ ਦਾ ਇੱਕ ਦਿਨ ਹੁੰਦਾ, ਪਰ ਉਹ ਕੋਈ ਵੀ ਦਿਨ ਨਹੀਂ ਹੁੰਦਾ ਜਿਹੜਾ ਮਾਂ ਦੇ ਬਿਨ ਹੁੰਦਾ। ਤੋ ਮਾਵਾਂ ਜਿਹੜੀਆਂ ਨੇ ਉਹ ਘਰ ਦਾ ਸ਼ਿੰਗਾਰ ਹੁੰਦੀਆਂ ਨੇ। ਜੇਕਰ ਮਾਂ ਕਿਤੇ ਨਾ ਦਿਖੇ ਤਾਂ ਬੱਚਿਆਂ ਨੂੰ ਵੈਸੇ ਹੀ ਹਨੇਰ ਪੈ ਜਾਂਦਾ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੀ ਸੋਝੀ ਜਿਹੜੀ ਹੈ। ਰੋ ਕਿਉਂ ਰਹੇ ਹੋ? ਕੀ ਕੀ ਗੱਲ ਹੋ ਗਈ ਤੁਹਾਨੂੰ?
ਪਤਾ ਨਹੀਂ ਮੈਂ ਹੁੰਦਾ ਕੋਈ ਨੀਚੇ ਨਹੀਂ, ਰਿਸ਼ਤੇਦਾਰ ਕੋਈ ਨਹੀਂ ਹੁੰਦਾ। ਮੈਂ ਬੜੀ ਦੇਰ ਸਭ ਬੜਾ ਖੁਆਇਆ ਰਿਸ਼ਤੇਦਾਰਾਂ ਨੂੰ। ਮੈਂ ਬੱਚੀ ਦਾ ਕੋਈ ਪਤਾ ਲੈਣ ਨਹੀਂ ਆਇਆ। ਅਸੀਂ ਸੋਨੇ ਦਾ ਕੰਮ ਕਰਦੇ ਹਾਂ, ਬੜੀ ਸੇਵਾ ਕੀਤੀ ਹੈ ਰਿਸ਼ਤੇਦਾਰ ਮਾਤਾ ਦੀ ਸੋਨੇ ਕੋਈ ਮੇਰਾ ਪਤਾ ਹੀ ਨਹੀਂ ਲਾ ਕੇ।
ਮੈਨੂੰ ਪੰਜ ਛੇ ਅੱਠ ਦਿਨ ਹੋਏ ਆ ਤੇ ਮੇਰਾ ਬੇਟਾ ਆਇਆ ਸੀ, ਸਮਾਨ ਦੇ ਗਿਆ ਵੀ ਵੀ ਆਇਆ, ਥੋੜੇ ਦਿਨ ਹੀ ਹੋਏ ਆ। ਉਹ ਕਹਿੰਦਾ ਮੈਂ ਬਹਿ ਜਾਵਾਂਗਾ ਮਾਂ, ਮੈਂ ਇੱਥੇ ਨਹੀਂ ਛੱਡਣੀ। ਹਾਂ, ਬਹਿ ਜਾਏਗਾ ਉਹ, ਪਰ ਥੋੜੀ ਜਿਹੀ ਮਜਬੂਰੀ ਹੈ, ਕੰਮ ਨਹੀਂ ਮਿਲ ਰਿਹਾ ਉਸਕੋ, ਵਿਹਲਾ ਹੈ ਨਾ, ਘਰਾਂ ਦੀ ਕਈ ਮਜਬੂਰੀਆਂ ਹੁੰਦੀਆਂ ਨੇ, ਬਹਿ ਜਾਏਗਾ ਉਹ ਮੈਨੂੰ।
ਉਹ ਲੜਕਾ ਤਾਂ ਗੁਜ਼ਰ ਗਿਆ ਸੀ ਫਿਰ ਵੱਡਾ ਹੋ ਕੇ, ਤੇ ਲੜਕੀਆਂ ਸਹੁਰੇ ਵੱਲ ਰਹਿ ਨਹੀਂ ਸਕਦੀਆਂ।
ਮਿਲਣ ਵੀ ਨਹੀਂ ਆਉਂਦੀਆਂ?
ਦੂਰ ਦੂਰ ਦੇ ਗਰੀਬਾਂ ਦੇ ਘਰ ਦੀਆਂ ਆਈਆਂ ਨੇ ਦੂਰ।
ਜੀ ਕਰਦਾ ਬੱਚਿਆਂ ਨੂੰ ਮਿਲਣ ਦਾ?
ਕੀ ਕਰੀਏ?
ਤੇ ਮੈਂ ਡਿੱਗੀ ਕੁਰਸੀ ਤੇ ਬੈਠੀ ਬੈਠੀ, ਮੇਰੀ ਬਾਂਹ ਟੁੱਟ ਗਈ, ਲੱਤ ਖੜੀ ਹੋ ਗਈ, ਡਿਸਕ ਹਿੱਲ ਗਈ ਪਿੱਠ ਦੀ। ਪੰਦਰਾਂ ਦਿਨ ਹਸਪਤਾਲ ਰਹੀ ਮੈਂ, ਦੋ ਬੋਤਲਾਂ ਖੂਨ ਦੀਆਂ ਚੜੀਆਂ ਮੇਰੇ, ਕਹਿੰਦੇ ਖੂਨ ਦੀ ਕਮੀ ਆ। ਪਰ ਲੱਤ ਬੜੀ ਕੋਸ਼ਿਸ਼ ਕੀਤੀ, ਚਲਦੀ ਨਹੀਂ ਬੇਟੇ, ਭਾਰ ਨਹੀਂ ਹੁੰਦਾ ਲੱਤ ਤੇ, ਬਾਂਹ ਟੁੱਟੀ, ਡਿਸਕ ਹਿੱਲੀ, ਉਹਦੇ ਕਰਕੇ ਸਾਰਾ ਪ੍ਰੋਬਲਮ ਹੁੰਦੀ।
ਤੁਸੀਂ ਅ, ਇੱਥੇ ਕਿੱਦਾਂ ਪਹੁੰਚੇ?
ਇੱਥੇ ਬੇਟੀ ਛੱਡ ਕੇ ਗਈ ਮੇਰੇ।
ਬੇਟਾ ਹੈਗਾ ਤੁਹਾਡੇ ਕੋਈ?
ਨਹੀਂ, ਬੇਟਾ ਇੱਕੋ ਹੀ ਸੀ, ਖਤਮ ਹੋ ਗਿਆ, ਚਾਰ ਪੰਜ ਮਹੀਨੇ ਹੋਏ ਖਤਮ ਹੋ ਗਿਆ ਬੇਟਾ।
ਮਾਤਾ ਦਾ ਥੋੜੇ ਟਾਈਮ ਪਹਿਲਾਂ ਹੀ ਚੂਲੇ ਦਾ ਆਪਰੇਟ ਹੋਇਆ। ਹਾਲਾਂਕਿ ਇਹਨਾਂ ਦੀ ਦਿਮਾਗੀ ਕੰਡੀਸ਼ਨ ਜਿਹੜੀ ਆ ਉਹ ਪੂਰੀ ਤਰੀਕੇ ਦੇ ਨਾਲ ਦਰੁਸਤ ਨਹੀਂ ਹੈ, ਤਾਂ ਗੱਲ ਜਿਹੜਾ ਨਹੀਂ ਕਰ ਸਕਦੇ। ਪਰ ਇਹ ਪਤਾ ਚੱਲਿਆ ਕਿ ਇਹ ਮਾਤਾ ਦੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਦੇ ਕੁਝ ਰਿਸ਼ਤੇਦਾਰ ਜਿਹੜੇ ਨੇ ਇਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਛੱਡ ਗਏ ਸਨ ਤੇ ਉਦੋਂ ਦੇ ਹੀ ਇਹ ਮਾਤਾ ਜਿਹੜੇ ਹੈਗੇ ਨੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਤੁਸੀਂ ਕਦੀ ਇਹ ਨਹੀਂ ਕਿਹਾ ਕਿ ਤੁਸੀਂ ਵੀ ਤਾਂ ਘਰ 'ਚ ਰਹਿ ਕੇ ਦੋ ਫੁਲਕੇ ਖਾਂਦੇ ਹੋ, ਮੈਂ ਵੀ ਤੁਹਾਡੇ ਨਾਲ ਹੀ ਰਹਿ ਲਾਂਗੀ?
ਉਹ ਤਾਂ ਠੀਕ ਹੈ, ਬੇਟੇ ਕੀ ਮਜਬੂਰੀ ਹੈ।
ਕੁਝ ਦੱਸਿਆ ਬੇਟੇ ਨੇ ਤੁਹਾਡੇ ਨੇ ਸਮਾਂ ਕਿ ਕਿਹੜੇ ਸਮੇਂ ਤੱਕ ਆ ਕੇ ਉਹ ਤੁਹਾਨੂੰ ਲੈ ਜਾਏਗਾ?
ਜਾਏਗਾ, ਮਹੀਨੇ ਤੱਕ ਲੈ ਜਾਏਗਾ, ਲੈ ਜਾਏਗਾ।
ਮਹੀਨੇ ਤੱਕ ਲੈ ਜਾਏਗਾ?
ਹਾਂ, ਲੈ ਜਾਏਗਾ, ਲੈ ਜਾਏਗਾ, ਕੋਈ ਏਦਾਂ ਦੀ ਗੱਲ ਨਹੀਂ ਹੈ, ਲੈ ਜਾਏਗਾ ਬੇਟਾ। ਖੁਦ ਮੇਰਾ ਬੇਟਾ ਆਪ ਰਹਿ ਹੈ, ਏਦਾਂ ਦੀ ਗੱਲ ਥੋੜ੍ਹਾ ਨਾ ਹੈਗਾ, ਲੈ ਕੇ ਜਾਏਗਾ।
चलने के कारण यहाँ छोड़ गए हैं भाई, जरा थोड़ा वाकर बुकर से चलने से ना जगह है बाहर हैगी ਤੇ ਤੁਰ ਲਈਦਾ।
ਪਰ ਘਰ ਦੇ ਵਿੱਚ ਦੋਨੋਂ ਸਰਵਿਸ ਕਰਦੇ ਨੇ?
नहीं नहीं, बहू तो मेरी घर में रहती है, मेरा बेटा जाता है, पेंटर है, पेंटर का काम करता है। हाँ, एक पोता है मेरा इतना बड़ा,
ਹਾਂ।
ਮਾਵਾਂ ਉਹ ਮਾਵਾਂ ਨੇ ਜਿਹੜੀਆਂ ਸੱਚਮੁੱਚ ਆਪਣੇ ਬੱਚਿਆਂ ਨੂੰ ਸਿਰਫ ਬਲੈਸਿੰਗਸ ਹੀ ਦਿੰਦੀਆਂ ਨੇ, ਪਰ ਬੱਚਿਆਂ ਕੋਲੋਂ ਇਹਨਾਂ ਮਾਵਾਂ ਨੂੰ ਕੀ ਮਿਲਿਆ? ਇਹਨਾਂ ਮਾਵਾਂ ਨੇ ਨੌ ਮਹੀਨੇ ਉਹਨਾਂ ਬੱਚਿਆਂ ਨੂੰ ਕੁੱਖ ਦੇ ਵਿੱਚ ਰੱਖਿਆ, ਮੁੜ ਕੇ ਜਨਮ ਦਿੱਤਾ, ਫਿਰ ਪਾਲਿਆ, ਫਿਰ ਪੋਸਿਆ, ਫਿਰ ਪੜ੍ਹਾਇਆ, ਫਿਰ ਜ਼ਿੰਦਗੀ ਦੇ ਵਿੱਚ ਕੁਝ ਬਣਾ ਦਿੱਤਾ। ਤੇ ਅੱਜ ਜਦੋਂ ਸਮਾਂ ਆਇਆ ਇਹਨਾਂ ਮਾਵਾਂ ਨੂੰ ਸਾਂਭਣ ਦੇ ਲਈ, ਤਾਂ ਕਈਆਂ ਮਾਵਾਂ ਦੇ ਨਾਲ ਤਾਂ ਕੁਦਰਤ ਨੇ ਤਰਾਸਦੀ ਕਰ ਦਿੱਤੀ ਤੇ ਕਈ ਜਿਹੜੇ ਬੱਚੇ ਨੇ ਉਹ ਮਾਵਾਂ ਨੂੰ ਇੱਥੇ ਛੱਡ ਕੇ ਬੈਠੇ ਹੋਏ ਨੇ। ਖੂਨ ਦੇ ਰਿਸ਼ਤੇ ਵੀ ਅੱਜ ਦੇ ਸਮੇਂ 'ਚ ਪਾਣੀ ਬਣਦੇ ਨਜ਼ਰ ਆ ਰਹੇ ਨੇ, ਪਰ ਇਹ ਮਾਵਾਂ ਜਿਹੜੀਆਂ ਨੇ ਇਹ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਵੀ ਇਹਨਾਂ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਆਖਿਰਕਾਰ ਮਾੜਾ ਨਹੀਂ ਕਹਿ ਰਹੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਬੱਚਿਆਂ ਦੇ ਵੱਲੋਂ ਸਾਨੂੰ ਇਹ ਗੱਲ ਕਹੀ ਗਈ ਹੈ ਕਿ ਤੁਹਾਨੂੰ ਜਲਦੀ ਹੀ ਲੈ ਜਾਵਾਂਗੇ। ਸੱਚੀ ਮੁੱਚੀ ਜਿਹੜੇ ਆਪਣੇ ਪੁੱਤਾਂ ਨੂੰ ਜਾਂ ਆਪਣੇ ਘਰ ਦੇ ਮੈਂਬਰਾਂ ਨੂੰ ਕਦੀ ਵੀ ਮਾੜਾ ਨਹੀਂ। ਇੱਕ ਪਾਸੇ ਤਾਂ ਪੂਰੀ ਦੁਨੀਆ ਭਰ ਦੇ ਵਿੱਚ ਮਦਰਸ ਡੇ ਮਨਾਇਆ ਜਾਂਦਾ ਹੈ ਤੇ ਦੂਜੇ ਪਾਸੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਸਭ ਤੋਂ ਪਹਿਲਾਂ ਤੇ ਇਹ ਤਸਵੀਰਾਂ ਦੇਖੋ, ਇਹ ਉਹ ਮਾਵਾਂ ਨੇ ਜਿਹੜੀਆਂ ਇਸ ਵਕਤ ਬਿਰਧ ਆਸ਼ਰਮ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਇੱਕ ਹੋਰ ਇਹ ਤਸਵੀਰ ਹੈ। ਇਹ ਮਾਤਾ ਜੀ ਦੀ ਸਟੋਰੀ ਕੁਝ ਇੱਦਾਂ ਦੀ ਹੈ ਕਿ ਆਪਣੇ ਪਰਿਵਾਰ ਨੂੰ ਹਰਦਮ ਯਾਦ ਕਰਦੇ ਰਹਿੰਦੇ ਨੇ ਔਰ ਇਸੇ ਜਗ੍ਹਾ ਦੇ ਉੱਪਰ ਹੀ ਲੇਟੇ ਰਹਿੰਦੇ ਨੇ, ਤੇ ਜਦੋਂ ਵੀ ਇਹ ਇੱਥੇ ਲੇਟਦੇ ਨੇ ਜਾਂ ਬੈਠਦੇ ਨੇ ਤਾਂ ਹਮੇਸ਼ਾ ਅਕਸਰ ਇਹਨਾਂ ਦੀਆਂ ਅੱਖਾਂ ਹੰਝੂਆਂ ਦੇ ਨਾਲ ਭਿੱਜੀਆਂ ਹੁੰਦੀਆਂ ਨੇ, ਕਿਉਂਕਿ ਇਹ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਯਾਦ ਕਰਦੇ ਨੇ, ਆਪਣੇ ਪਰਿਵਾਰ ਨੂੰ ਬਹੁਤ ਜ਼ਿਆਦਾ ਇਹ ਯਾਦ ਕਰਦੇ ਨੇ। ਤੇ ਇਹ ਉਹ ਮਾਵਾਂ ਨੇ ਜਿਨ੍ਹਾਂ ਨੂੰ ਉਮੀਦਾਂ ਨੇ ਕਿ ਇਹਨਾਂ ਦੇ ਬੱਚੇ ਇੱਕ ਨਾ ਇੱਕ ਦਿਨ ਇਹਨਾਂ ਨੂੰ ਘਰ ਲੈ ਜਾਣਗੇ, ਪਰ ਇਹੋ ਜਿਹੀਆਂ ਵੀ ਕੁਝ ਮਾਵਾਂ ਨੇ ਜਿਨ੍ਹਾਂ ਦੇ ਨਾਲ ਕੁਦਰਤ ਨੇ ਤਰਾਸਦੀ ਕੀਤੀ ਹੈ, ਕੁਦਰਤ ਨੇ ਵੀ ਉਹਨਾਂ ਤੇ ਤਰਸ ਨਹੀਂ ਕੀਤਾ ਤੇ ਆਪਣੇ ਆਖਰੀ ਸਾਹਾਂ ਨੂੰ ਜਿਹੜਾ ਇੱਥੇ ਬੈਠ ਕੇ ਇਹਨਾਂ ਦੇ ਵੱਲੋਂ ਗਿਣਿਆ ਜਾ ਰਿਹਾ। ਤਾਂ ਕੁਝ ਮਾਵਾਂ ਦੇ ਨਾਲ ਅੱਜ ਅਸੀਂ ਗੱਲ ਕਰਾਂਗੇ ਕਿ ਆਖਿਰਕਾਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਅਜਿਹਾ ਵਾਪਰਿਆ ਜਿਹਦੇ ਕਰਕੇ ਇਹ ਮਾਵਾਂ ਇਸ ਥਾਂ ਦੇ ਉੱਪਰ ਆ ਕੇ ਰਹਿਣ ਲਈ ਤਿਆਰ ਨਹੀਂ ਜਾਂ ਫਿਰ ਮਜਬੂਰ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਨਮਸਤੇ ਬੀਜੀ।
ਨਮਸਤੇ ਜੀ।
ਕੀ ਨਾਮ ਹੈ ਜੀ ਆਪਣਾ?
ਜਸਵੀਰ।
ਜਸਵੀਰ। ਅੱਛਾ ਵੀ ਤੁਸੀਂ ਇੱਥੇ ਕਦੋਂ ਤੋਂ ਰਹਿ ਰਹੇ ਹੋ?
ਮੈਨੂੰ ਪੰਜ ਛੇ ਅੱਠ ਦਿਨ ਹੋਏ ਆ।
ਹੂੰ।
ਤੇ ਮੇਰਾ ਬੇਟਾ ਆਇਆ ਸੀ, ਸਮਾਨ ਦੇ ਗਿਆ, ਵੀ ਵੀ ਆਇਆ, ਥੋੜ੍ਹੇ ਦਿਨ ਹੀ ਹੋਏ ਆ।
ਹੂੰ।
ਉਹ ਕਹਿੰਦਾ ਮੈਂ ਬਹਿ ਜਾਵਾਂਗਾ ਮਾਂ, ਮੈਂ ਇੱਥੇ ਨਹੀਂ ਛੱਡਣੀ।
ਹੂੰ।
ਹਾਂ, ਬਹਿ ਜਾਏਗਾ ਉਹ, ਪਰ ਥੋੜ੍ਹੀ ਜਿਹੀ ਮਜਬੂਰੀ ਹੈ, ਕੰਮ ਨਹੀਂ ਮਿਲ ਰਿਹਾ ਉਸਕੋ, ਵਿਹਲਾ ਹੈ ਨਾ, ਘਰਾਂ ਦੀ ਕਈ ਮਜਬੂਰੀਆਂ ਹੁੰਦੀਆਂ ਨੇ, ਬਹਿ ਜਾਏਗਾ ਉਹ ਮੈਨੂੰ।
ਹੂੰ। ਹੂੰ।
ਹਾਂ, ਇੱਥੇ ਨਹੀਂ ਰਹਿਣ ਦੇਗਾ ਉਹ।
ਹੂੰ।
ਹਾਂ, ਉਹ ਕਹਿੰਦਾ ਮਾਂ ਮੈਂ ਬਹਿ ਕੇ ਜਾਊਂਗਾ, ਪਰ ਥੋੜ੍ਹੀ ਜਿਹੀ ਮਜਬੂਰੀ ਹੈ, ਥੋੜ੍ਹਾ ਟਾਈਮ ਕੱਢ ਮੈਂ ਬਹਿ ਜਾਊਂਗਾ।
ਹੂੰ।
ਰਾਸ਼ਨ ਰੂਸ਼ਨ ਦੇ ਗਿਆ, ਬਹੁਤ ਸਮਾਨ ਦੇ ਕੇ ਜਾਂਦਾ ਮੇਰਾ ਬੇਟਾ, ਕੋਈ ਐਸੀ ਗੱਲ ਨਹੀਂ ਹੈ, ਆਪਾ ਮੈਨੂੰ ਮੈਨੂੰ
ਪਰ ਤੁਸੀਂ ਤੁਸੀਂ ਕਦੀ ਇਹ ਨਹੀਂ ਕਿਹਾ ਕਿ ਤੁਸੀਂ ਵੀ ਤਾਂ ਘਰ 'ਚ ਰਹਿ ਕੇ ਦੋ ਫੁਲਕੇ ਖਾਂਦੇ ਹੋ, ਮੈਂ ਵੀ ਤੁਹਾਡੇ ਨਾਲ ਹੀ ਰਹਿ ਲਾਂਗੀ?
ਉਹ ਤਾਂ ਠੀਕ ਹੈ, ਬੇਟੇ ਕੀ ਮਜਬੂਰੀ ਹੈ, ਉਹ ਵੀ ਇੱਕ ਮਜਬੂਰੀ ਹੈ ਨਾ ਵੀ ਕੰਮ ਨਹੀਂ ਮਿਲ ਰਿਹਾ। ਉਹ ਕਹਿੰਦਾ ਮਾਤਾ ਜੀ ਵੀ ਮੈਨੂੰ ਥੋੜ੍ਹਾ ਟਾਈਮ ਦਿਓ, ਮੈਂ ਲੈ ਜਾਵਾਂਗਾ ਆ ਕੇ।
ਤੁਸੀਂ ਲੋਕਲ ਜਲੰਧਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇੱਥੇ ਹੀ ਰਹਿਣ ਵਾਲੇ ਹਾਂ। ਆਪ ਫਗਵਾੜੇ ਰਹਿੰਦੇ ਹੁਣ ਮੇਰੇ ਨੌ ਪੁੱਤ ਤੇ ਮੈਂ ਜਲੰਧਰ ਰਹਿੰਦੀ ਸਾਰੀ ਉਮਰ। ਇਸਕਾ ਡੈਡੀ ਪੂਰਾ ਹੋ ਗਿਆ ਤੇ ਮੈਂ ਇਸ ਕਰਕੇ ਦਿਮਾਗ 'ਚ ਥੋੜ੍ਹਾ ਜਿਹਾ ਹੋ ਗਿਆ, ਮੈਂ ਆ ਗਈ। ਔਰ ਮੇਰਾ ਬੇਟਾ ਬਾਹਰ ਸੀ, ਅਬ ਆ ਗਿਆ, ਉਹ ਮੈਨੂੰ ਮਿਲ ਕੇ ਗਿਆ, ਥੋੜ੍ਹੇ ਦਿਨ ਹੋਏ ਆ ਜੇ, ਕੋਈ ਐਸੀ ਗੱਲ ਨਹੀਂ, ਲੈ ਜਾਏਗਾ ਉਹ। ਹਾਂ।
ਕੀ ਇਹ ਕੁਝ ਦੱਸਿਆ ਬੇਟੇ ਨੇ ਤੁਹਾਡੇ ਨੇ ਸਮਾਂ ਕਿ ਕਿਹੜੇ ਸਮੇਂ ਤੱਕ ਆ ਕੇ ਉਹ ਤੁਹਾਨੂੰ ਲੈ ਜਾਏਗਾ ਇੱਥੋਂ?
ਲੈ ਜਾਏਗਾ, ਮਹੀਨੇ ਤੱਕ ਲੈ ਜਾਏਗਾ, ਲੈ ਜਾਏਗਾ।
ਮਹੀਨੇ ਤੱਕ ਲੈ ਜਾਏਗਾ?
ਹਾਂ, ਲੈ ਜਾਏਗਾ, ਲੈ ਜਾਏਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਲੈ ਜਾਏਗਾ ਬੇਟਾ। ਖੁਦ ਮੇਰਾ ਬੇਟਾ ਆਪ ਰਹਿ ਗਿਆ ਹੈ, ਇੱਦਾਂ ਦੀ ਗੱਲ ਥੋੜ੍ਹਾ ਨਾ ਹੈਗਾ, ਲੈ ਕੇ ਜਾਏਗਾ।
ਫੋਨ ਹੈਗਾ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਨੰਬਰ ਹੈ ਨਹੀਂ ਫੋਨ।
ਤੇ ਜਦੋਂ ਅ, ਬੱਚੇ ਦੀ ਯਾਦ ਆਉਂਦੀ ਹੈ, ਬੇਟੇ ਦੀ ਯਾਦ ਆਉਂਦੀ, ਤਾਂ ਕੀ ਕਰਦੇ ਹੋ ਉਦੋਂ?
ਫੋਨ ਉਹ ਕਰਾ ਲੈਂਦੇ ਭੈਣ ਜੀ ਕੋਲੋਂ ਅਸੀਂ, ਸੇਵਾਦਾਰਨੀ ਕੋਲੋਂ ਕਰਾ ਲਈਦਾ ਫੋਨ ਫੋਨ।
ਬੇਟਾ ਚੁੱਕ ਲੈਂਦਾ ਫੋਨ ਤੁਹਾਡਾ?
ਹਾਂ ਹਾਂ, ਬੇਟਾ ਚੁੱਕਦਾ, ਗੱਲਬਾਤ ਹੁੰਦੀ ਹੈ। ਹੁਣ ਆ ਕੇ ਗਿਆ, ਕਿੰਨੀ ਕਿੰਨੀ ਚੀਜ਼ਾਂ ਦੇ ਕੇ ਗਿਆ। ਕੋਈ ਇੱਦਾਂ ਦੀ ਗੱਲ ਨਹੀਂ ਉਹਦੇ ਮਨ 'ਚ, ਕੋਈ ਥੋੜ੍ਹਾ ਜਿਹਾ ਨਾ ਘਰ 'ਚ ਤਾਂ ਹੋ ਹੀ ਜਾਂਦਾ ਕਿਸੇ ਟਾਈਮ 'ਤੇ। ਲੈ ਜਾਏਗਾ, ਕੋਈ ਗੱਲ ਨਹੀਂ। ਕਹਿੰਦਾ ਮਾਂ ਤੂੰ ਘਬਰਾ ਨਾ, ਮੈਂ ਤੈਨੂੰ ਲੈ ਕੇ ਜਾਊਂਗਾ, ਫਿਕਰ ਨਾ ਕਰ। ਹਾਂ, ਲੈ ਜਾਏਗਾ, ਮੈਂ ਵੀ ਚੱਲ ਜਾਣਾ ਹੈਗਾ ਕੋਈ।
ਤੁਹਾਡਾ ਮਨ ਕਰਦਾ ਘਰ ਜਾਣ ਨੂੰ?
ਹਾਂ, ਮੇਰਾ ਮਨ ਕਰਦਾ ਹੈ, ਆਪਣੇ ਟੱਬਰ 'ਚ ਕੌਣ ਨਹੀਂ ਕਹੇਗਾ ਨਹੀਂ ਜਾਊਂਗਾ।
ਪਰ ਪੰਜ ਪੰਜ ਮਹੀਨੇ, ਛੇ ਮਹੀਨੇ ਇੱਥੇ ਕਿੱਦਾਂ ਕੱਟੇ ਤੁਸੀਂ?
ਠੀਕ ਹੈ। ਮੈਂ ਬਹੁਤ ਔਖੇ ਕੱਟ ਰਹੀ ਹਾਂ, ਤਾਂ ਮੈਨੂੰ ਪਤਾ ਹੀ ਆ, ਭਗਵਾਨ ਨੂੰ ਪਤਾ ਹੈ। ਠੀਕ ਹੈ ਨਾ? ਹਾਂ, ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਹੈ, ਟਾਈਮ ਪਾਸ ਕਰਨਾ ਹੈ।
ਤੇ ਬਿਲਕੁਲ ਇਹਨਾਂ ਨੂੰ ਅ, ਇੱਕ ਵਾਅਦਾ ਮਿਲਿਆ ਹੋਇਆ ਕਿ ਮਾਂ, ਮੈਂ ਤੁਹਾਨੂੰ ਜਲਦੀ ਹੀ ਘਰ ਲੈ ਜਾਵਾਂਗਾ। ਅੱਠ ਨੌਂ ਮਹੀਨੇ ਤੋਂ ਇਹ ਮਾਤਾ ਇੱਥੇ ਬੈਠੇ ਹੋਏ ਨੇ ਤੇ ਇੱਧਰ ਵੀ ਹੋਰ ਮਾਤਾਵਾਂ ਮੌਜੂਦ ਨੇ, ਉਹਨਾਂ ਨਾਲ ਜਿਹੜੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਬੀ, ਕੀ ਹਾਲ ਹੈ?
ਹਾਂਜੀ, ਠੀਕ ਹੈ।
ਠੀਕ ਹੋ? ਅੱਛਾ, ਕੀ ਨਾਮ ਹੈ ਤੁਹਾਡਾ? ਕੀ ਨਾਮ ਤੁਹਾਡਾ?
ਕੈਲਾਸ਼।
ਕੈਲਾਸ਼। ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦਿਆਂ ਨੂੰ? ਰੋ ਕਿਉਂ ਰਹੇ ਹੋ? ਕੀ ਕੀ ਗੱਲ ਹੋ ਗਈ ਤੁਹਾਨੂੰ?
ਪਤਾ ਨਹੀਂ ਲੈਣ ਹੁੰਦਾ ਕੋਈ।
ਹੂੰ।
ਨੀਚੇ ਨਹੀਂ ਰਿਸ਼ਤੇਦਾਰ ਕੋਈ ਨਹੀਂ ਹੁੰਦਾ। ਮੈਂ ਬੜੀ ਦੇਰ ਸਭ ਬੜਾ ਖੁਆਇਆ ਰਿਸ਼ਤੇਦਾਰਾਂ ਨੂੰ। ਮੈਂ ਮਰਜੀ ਦਾ ਕੋਈ ਪਤਾ ਲੈਣ ਨਹੀਂ ਆਇਆ। ਅਸੀਂ ਸੋਨੇ ਦਾ ਕੰਮ ਕਰਦੇ ਹਾਂ, ਬੜੀ ਸੇਵਾ ਕੀਤੀ ਹੈ ਰਿਸ਼ਤੇਦਾਰ, ਮਾਤਾ ਦੀ ਸੋਨੇ ਕੋਈ ਤੇਰਾ ਪਤਾ ਹੀ ਨਹੀਂ ਲਾ ਕੇ ਦੁੱਖ ਲੱਗਾ।
ਤੇ ਬੀਬੀ, ਇਹ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਬੜਾ ਵੱਡਾ ਸੱਤ ਭਰਾ ਸਾ, ਦਿਓਰ ਜੇਠ ਸਹੁਰਾ, ਬੜਾ ਵੱਡਾ ਪਰਿਵਾਰ ਸੀ।
ਤੇ ਤੁਹਾਡੇ ਬੱਚੇ?
ਬੱਚੇ ਮੇਰੀਆਂ ਨੌ ਲੜਕੀਆਂ ਹੋਈਆਂ,
ਹੂੰ।
ਇੱਕ ਲੜਕਾ ਬਸ। ਉਹ ਲੜਕਾ ਵੀ ਗੁਜ਼ਰ ਗਿਆ ਸੀ ਫਿਰ ਵੱਡਾ ਹੋ ਕੇ। ਤੇ ਲੜਕੀਆਂ ਸਹੁਰੇ ਬਣ ਆ ਨਹੀਂ ਸਕਦੀਆਂ।
ਮਿਲਣ ਵੀ ਨਹੀਂ ਆਉਂਦੀਆਂ?
ਦੂਰ ਦੂਰ ਦੇ ਗਰੀਬਾਂ ਦੇ ਘਰ ਦੀਆਂ ਆਈਆਂ ਵੀ ਦੂਰ, ਕਿਰਾਇਆ ਬੜਾ ਲੱਗਦਾ ਹੈ।
ਜੀ ਕਰਦਾ ਬੱਚਿਆਂ ਨੂੰ ਮਿਲਣ ਦਾ?
ਕੀ ਕਰੀਏ?
ਰੱਬ ਨੂੰ ਯਾਦ ਕਰਨਾ।
ਚਲੋ, ਹੌਸਲਾ ਰੱਖੋ ਬੀਜੀ, ਇਹ ਦੁਨੀਆ ਦਾ ਇੱਕ ਹਿਸਾਬ ਦਾ ਦਸਤੂਰ ਹੈ, ਹੌਸਲਾ ਰੱਖੋ। ਤਾਂ ਕਿਤੇ ਨਾ ਕਿਤੇ ਇਹ ਮਾਤਾ ਦੇ ਅੱਖਾਂ ਦੇ ਅੱਥਰੂ ਜਿਹੜੇ ਨੇ, ਇਹ ਸਾਫ਼ ਤੌਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਰਿਸ਼ਤੇ ਜਿਹੜੇ ਨੇ ਅੰਦਰੋਂ ਕਿੰਨੇ ਖੋਖਲੇ ਹੋ ਚੁੱਕੇ ਨੇ। ਮਾਤਾ ਦੇ ਕਹਿਣ ਮੁਤਾਬਕ ਇਹਨਾਂ ਦਾ ਬਹੁਤ ਵੱਡਾ ਪਰਿਵਾਰ ਹੈ, ਧੀਆਂ ਵੀ ਨੇ, ਪਰ ਧੀਆਂ ਜਿਹੜੀਆਂ ਇਸ ਵਕਤ ਮਾਤਾ ਦਾ ਕਹਿਣਾ ਕਿ ਆਪਣੇ ਘਰ ਦੇ ਵਿੱਚ ਮਜਬੂਰ ਨੇ। ਹਾਲਾਂਕਿ ਜਿੰਨਾ ਮਰਜ਼ੀ ਬੱਚੇ ਮਾਪਿਓ ਦੇ ਨਾਲ ਇਸ ਵਕਤ ਮਾੜਾ ਕਰ ਰਹੇ ਨੇ, ਮਾਵਾਂ ਦੇ ਨਾਲ ਮਾੜਾ ਕਰ ਰਹੇ ਨੇ, ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ ਉਹ ਬਹੁਤ ਮਾੜਾ ਸਲੂਕ ਕਰ ਰਹੀ ਹੈ ਆਪਣੇ ਮਾਂ-ਬਾਪ ਦੇ ਨਾਲ, ਪਰ ਫਿਰ ਵੀ ਇਹ ਇਹੋ ਜਿਹੀਆਂ ਮਾਵਾਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਕਦੇ ਵੀ ਮਾੜਾ ਨਹੀਂ ਕਹਿਣਗੀਆਂ। ਤਾਂ ਇੱਧਰ ਹੋਰ ਵੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜੀ ਹੈ ਅਸੀਂ ਗੱਲ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਜਗਦੀਸ਼ ਕੌਰ ਬੇਟੇ।
ਤੇ ਅ, ਬੀਜੀ, ਤੁਸੀਂ ਕਦੋਂ ਇੱਥੇ ਆਏ ਸੀਗੇ?
ਸਾਲ ਹੋ ਗਏ ਬੇਟੇ।
ਸਾਲ ਹੋ ਗਿਆ?
ਹਾਂ।
ਤੇ ਤੁਸੀਂ ਅ, ਇੱਥੇ ਕਿੱਦਾਂ ਪਹੁੰਚੇ?
ਇੱਥੇ ਬੇਟੀ ਛੱਡ ਕੇ ਗਈ ਮੇਰੀ।
ਬੇਟੀ?
ਹਾਂ।
ਬੇਟਾ ਹੈਗਾ ਤੁਹਾਡੇ ਕੋਈ?
ਨਹੀਂ, ਬੇਟਾ ਇੱਕੋ ਹੀ ਸੀ, ਖਤਮ ਹੋ ਗਿਆ। ਚਾਰ ਪੰਜ ਮਹੀਨੇ ਹੋਏ ਖਤਮ ਹੋ ਗਿਆ ਬੇਟਾ। ਇੱਕੋ ਹੀ ਬੇਟੀ ਸੀ, ਬਾਕੀ ਵਿਆਹੀਆਂ ਸਾਰੀਆਂ ਵਿਆਹੀਆਂ। ਚਾਰ ਬੇਟੀਆਂ, ਤਿੰਨ ਦੂਰ ਰਹਿੰਦੀਆਂ, ਇੱਕੋ ਹੀ ਇੱਥੇ ਰਹਿੰਦੀ। ਉਹ ਛੋਟੀ ਬੇਟੀ, ਬੱਚੇ ਛੋਟੇ, ਆਪ ਵੀ ਨੌਕਰੀ ਕਰਦੀ, ਉਹ ਛੱਡ ਕੇ ਗਈ ਵੀ। ਆਉਂਦੀ ਹੁੰਦੀ ਮਿਲਣ ਮੈਨੂੰ। ਹਾਂ।
ਪਰ ਜੀ ਕਰਦਾ ਬੱਚਿਆਂ ਦੇ ਨਾਲ ਰਹਿਣ ਦਾ?
ਕਰਦਾ ਤਾਂ ਹੈਗਾ, ਹੁਣ ਕੀ ਕਰੀਏ, ਰੱਬ ਨੇ ਜਰ ਧੋਖਾ ਦੇ ਦਿੱਤਾ ਤੇ ਘਰ ਖਰਾਬ ਹੋ ਗਿਆ ਸਾਰਾ।
ਅੱਛਾ, ਆਪਣਾ ਘਰ ਪਰਿਵਾਰ ਜਦੋਂ ਸੀਗਾ ਤੇ ਅ, ਕਿਹੋ ਜਿਹਾ ਸਮਾਂ ਤੁਸੀਂ ਹੰਢਾਇਆ ਆਪਣੇ ਪਰਿਵਾਰ?
ਵਧੀਆ ਸੀਗਾ, ਖੁਸ਼ ਸੀਗੇ ਅਸੀਂ ਮਾਂ ਪੁੱਤਰ, ਕੁੜੀਆਂ ਦੋ। ਅੰਕਲ ਤੇਰੇ ਨੂੰ ਡੈਥ ਹੋ ਗਈ ਪੰਦਰਾਂ ਸਾਲ ਤੇ ਮੈਂ ਡਿੱਗੀ ਕੁਰਸੀ ਤੇ ਬੈਠੀ ਬੈਠੀ, ਮੇਰੀ ਬਾਂਹ ਟੁੱਟ ਗਈ, ਲੱਤ ਖੜੀ ਹੋ ਗਈ, ਡਿਸਕ ਹਿੱਲ ਗਈ ਪਿੱਠ ਦੀ। ਪੰਦਰਾਂ ਦਿਨ ਹਸਪਤਾਲ ਰਹੀ ਮੈਂ, ਦੋ ਬੋਤਲਾਂ ਖੂਨ ਦੀਆਂ ਚੜੀਆਂ ਮੇਰੇ, ਕਹਿੰਦੇ ਖੂਨ ਦੀ ਕਮੀ ਆ, ਪਰ ਲੱਤ ਬੜੀ ਕੋਸ਼ਿਸ਼ ਕੀਤੀ, ਚਲਦੀ ਨਹੀਂ ਬੇਟੇ, ਭਾਰ ਨਹੀਂ ਹੁੰਦਾ ਲੱਤ ਤੇ, ਬਾਂਹ ਟੁੱਟੀ, ਡਿਸਕ ਹਿੱਲਦੀ, ਉਹਦੇ ਕਰਕੇ ਸਾਰਾ ਪ੍ਰੋਬਲਮ ਹੁੰਦੀ ਵੀ।
ਸਾਲ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਤੁਸੀਂ ਕਿੱਦਾਂ ਇਸ ਜਗ੍ਹਾ ਤੇ ਕਿੱਦਾਂ ਦਿਨ ਕੱਟ ਰਹੇ ਹੋ, ਬੱਚੇ ਹੁੰਦੇ ਸੁੰਦੇ ਵੀ?
ਹੋਰ ਕੀ ਕਰਨਾ ਬੇਟੇ, ਠੀਕ ਕੱਟਣਾ ਹੀ ਪੈਣਾ, ਹੁਣ ਕੀ ਕਰੀਏ।
ਫਿਰ ਤੁਹਾਨੂੰ ਕਦੇ ਕਦੇ ਲੱਗਦਾ ਨਹੀਂ ਰਿਸ਼ਤੇ ਇੰਨੇ ਕਮਜ਼ੋਰ ਹੋ ਗਏ, ਜਿਨ੍ਹਾਂ ਬੱਚਿਆਂ ਨੂੰ ਅਸੀਂ ਢਿੱਡੋਂ ਜਨਮ ਦਿੱਤਾ ਉਹ ਬੱਚੇ ਮਤਲਬ ਮਨੋਂ ਹੀ ਵਿਸਾਰ ਗਏ ਮਾਪਿਓ ਨੂੰ?
ਨਹੀਂ, ਕਹਿੰਦੀ ਆ ਉਹ ਵੀ ਤੈਨੂੰ ਲੈ ਜਾਊਂਗੀ ਮੈਂ, ਬੱਚੇ ਛੋਟੇ ਤੇ ਆਪ ਵੀ ਨੌਕਰੀ ਕਰਦੀ ਹੈ।
ਕੀ ਵਾਅਦਾ ਕੀ ਦਿੱਤਾ ਤੁਹਾਨੂੰ ਧੀ ਨੇ ਕਿ ਅ, ਮਤਲਬ ਬੱਚੇ ਵੱਡੇ ਹੋਣਗੇ ਫਿਰ ਲੈ ਕੇ ਜਾਊਂਗੀ?
ਲੈ ਜਾਗੀ ਥੋੜੀ ਦੇਰ ਤੇ ਕਹਿੰਦੀ।
ਸਾਲ ਤਾਂ ਹੋ ਗਿਆ ਇੰਤਜ਼ਾਰ ਕਰਦੇ।
ਹਾਂ, ਸਾਲ ਹੋ ਗਏ।
ਮਿਲਣ ਆਂਦੀ ਹੈ ਬੇਟੀ?
ਆਂਦੀ ਐ ਐਤਵਾਰ ਨੂੰ। ਹਾਂ, ਬਾਕੀ ਦਵਾਈ ਦਾਰੂ ਲਿਆ ਦਿੰਦੇ ਆ, ਇਹਨੇ ਵੀ ਮੈਨੂੰ ਸਾਥ ਬਹੁਤ ਦਿੱਤਾ। ਕੀ ਕਰਨਾ ਹੁਣ, ਟਾਈਮ ਤਾਂ ਪੂਰਾ ਕਰਨਾ ਹੀ ਆ ਬੇਟੇ।
ਯਾਦ ਜਦੋਂ ਆਉਂਦੀ ਹੈ, ਬੇਟੇ ਦੀ ਯਾਦ ਆਉਂਦੀ ਹੈ?
ਬੇਟੇ ਤੇ ਹੁਣ ਚਾਰ ਪੰਜ ਮਹੀਨੇ ਹੋਏ ਆ ਗੁਜ਼ਰੇ, ਚਾ ਪੱਚੀ ਸਾਲ ਦਾ ਹੋ ਕੇ ਛੱਬੀਆਂ ਸਾਲ ਲੱਗਿਆ ਸੀ ਬੇਟਾ, ਜਵਾਨ ਬੇਟਾ, ਸਾਰਾ ਬੇਟੀਆਂ ਤੋਂ ਛੋਟਾ ਸੀ।
ਬਿਲਕੁਲ, ਇਹ ਮਾਵਾਂ ਬੜੇ ਹੀ, ਬੇਸ਼ੱਕ ਇਹਨਾਂ ਨੂੰ ਇੱਥੇ ਕੱਪੜੇ ਦੀ ਦਿੱਕਤ ਨਹੀਂ, ਖਾਣ ਦੀ ਕੋਈ ਦਿੱਕਤ ਨਹੀਂ, ਬੈਠਣ ਉੱਠਣ ਦੀ ਕੋਈ ਦਿੱਕਤ ਨਹੀਂ, ਆਪਸ 'ਚ ਸਾਥੀ ਨੇ, ਗੱਲਾਂ ਵੀ ਕਰਦੇ ਨੇ, ਪਰ ਜੋ ਆਪਣਾ ਪਰਿਵਾਰ ਹੈ, ਜੋ ਆਪਣੇ ਖੂਨ ਦੇ ਰਿਸ਼ਤੇ ਨੇ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਯਾਦ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਹੈ। ਹੁਣ ਤੁਹਾਨੂੰ ਇਹ ਨਾ ਮਾਤਾ ਜੀ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਇਹ ਮਾਤਾ ਦਾ ਥੋੜੇ ਟਾਈਮ ਪਹਿਲਾਂ ਹੀ ਚੂਲੇ ਦਾ ਆਪਰੇਟ ਹੋਇਆ। ਹਾਲਾਂਕਿ ਇਹਨਾਂ ਦੀ ਦਿਮਾਗੀ ਕੰਡੀਸ਼ਨ ਜਿਹੜੀ ਆ ਉਹ ਪੂਰੀ ਤਰੀਕੇ ਦੇ ਨਾਲ ਦਰੁਸਤ ਨਹੀਂ ਹੈ, ਤਾਂ ਗੱਲ ਜਿਹੜਾ ਨਹੀਂ ਕਰ ਸਕਦੇ, ਪਰ ਇਹ ਪਤਾ ਚੱਲਿਆ ਕਿ ਇਹ ਮਾਤਾ ਦੇ ਆਪਰੇਟ ਹੋਣ ਤੋਂ ਬਾਅਦ ਇਹਨਾਂ ਦੇ ਕੁਝ ਰਿਸ਼ਤੇਦਾਰ ਜਿਹੜੇ ਨੇ ਇਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਛੱਡ ਗਏ ਸਨ ਤੇ ਉਦੋਂ ਦੇ ਹੀ ਇਹ ਮਾਤਾ ਜਿਹੜੇ ਹੈਗੇ ਨੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਤੇ ਇੱਕ ਹੋਰ ਮਾਤਾ ਜੀ ਇੱਥੇ ਬੈਠੇ ਹੋਏ ਨੇ, ਸਾਡੇ ਨਾਲ ਗੱਲਬਾਤ ਕਰਦੇ ਆ। ਤੁਸੀਂ ਠੀਕ ਹੋ?
ਹਾਂ, ਠੀਕ ਆ।
ਠੀਕ ਹੋ? ਕਿੱਦਾਂ ਕੀ- ਕਿਵੇਂ ਰਹਿ ਰਹੇ ਹੋ ਇੱਥੇ ਤੁਸੀਂ?
ਬਸ ਠੀਕ ਰਹਿੰਦੇ ਪਏ, ਉਹ ਵਧੀਆ।
ਠੀਕ ਹੋ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਜੀ?
ਕਿੰਨਾ ਟਾਈਮ ਹੋ ਗਿਆ ਇੱਥੇ?
ਪਤਾ ਨਹੀਂ ਮੈਨੂੰ, ਟਾਈਮ ਨਹੀਂ ਪਤਾ।
ਟਾਈਮ ਨਹੀਂ ਪਤਾ। ਕੌਣ ਛੱਡ ਕੇ ਗਿਆ ਤੁਹਾਨੂੰ ਇੱਥੇ?
ਤੁਸੀਂ ਇਹ ਗੱਲ ਪੁੱਛਦੇ ਪਏ, ਮੈਂ ਕਿ ਵਿਆਹ ਨਹੀਂ ਕਰਾਉਣਾ ਕਿਸੇ ਵੀ ਗੱਲ 'ਚ। ਮੇਰੇ ਬੱਚੇ ਵੀ ਹੈਗੇ ਹੈ, ਵੱਡੇ ਵੱਡੇ ਬੱਚੇ ਵੀ, ਪਰ ਮਤਲਬ ਕਿ ਵਿਆਹੇ ਹੈ, ਅੱਗੇ ਉਹਨਾਂ ਦੇ ਬੱਚੇ ਹੈ, ਉਹਨਾਂ ਸੱਸ ਸਹੁਰਾ ਹੈ, ਮੇਰੇ ਮੇਰੀ ਮੇ- ਆਪ- ਮੇਰੇ ਮਾਂ ਪਿਓ ਵੀ ਹੈਗੇ ਆ ਸਭ। ਅੱਗੇ ਮੈਂ ਵਿਆਹ ਨਹੀਂ ਕਰਾਉਣਾ ਕਿਸੇ
ਅੱਛਾ, ਰੋਟੀ ਪਾਣੀ ਖਾ ਲਿਆ ਤੁਸੀਂ?
ਹਾਂ, ਖਾ ਰਹੇ, ਬਹੁਤ ਸੋਹਣੀ।
ਤਾਂ ਬਿਲਕੁਲ ਤੁਹਾਨੂੰ ਇਹਨਾਂ ਦੀ ਵੀ ਇੱਕ ਸਟੋਰੀ ਦੱਸ ਦਿੰਦੇ ਆ ਕਿ ਇਹ ਇੱਥੇ ਪਹੁੰਚੇ ਨੇ, ਇਹਨਾਂ ਦੇ ਧੀ ਜਵਾਈ ਨੇ ਇਹਨਾਂ ਨੂੰ ਇੱਥੇ ਛੱਡਿਆ ਹੈ, ਪਰ ਕੁਝ ਬੋਲਣ ਨੂੰ ਤਿਆਰ ਇਸ ਕਰਕੇ ਨਹੀਂ ਕਿਉਂਕਿ ਆਪਣੇ ਬੱਚੇ ਆ ਜਿਹੜੇ ਨੇ, ਖੂਨ ਦੇ ਰਿਸ਼ਤੇ ਨੇ, ਉਹਨਾਂ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ ਜਾਂ ਫਿਰ ਆਪਣੇ ਖੂਨ ਦੇ ਰਿਸ਼ਤਿਆਂ ਦੇ ਬਾਰੇ ਕੋਈ ਵੀ ਗੱਲ ਜਿਹੜੀ ਹੈ ਇਹ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕਈ ਮਾਤਾਵਾਂ ਇੱਥੇ ਅਜਿਹੀਆਂ ਨੇ ਜਿਹੜੀਆਂ ਸਦਮੇ ਦਾ ਸ਼ਿਕਾਰ ਨੇ, ਜਿਹੜੇ ਮੈਂਟਲੀ ਬਹੁਤ ਜ਼ਿਆਦਾ ਹਰਾਸ ਨੇ ਇਸ ਵਕਤ ਤੇ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਉਹ ਬਤੀਤ ਕਰ ਰਹੇ ਨੇ ਆਪਣੇ ਬੱਚਿਆਂ ਨੂੰ ਯਾਦ ਕਰਦੇ ਹੋਏ। ਤਾਂ ਹੋਰ ਮਾਤਾਵਾਂ ਵੀ ਇੱਥੇ ਮੌਜੂਦ ਨੇ, ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਵੇ। ਬੀਜੀ, ਸਤਿ ਸ਼੍ਰੀ ਅਕਾਲ ਜੀ।
हाँ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਹੈ, ਠੀਕ ਹੈ।
ਠੀਕ ਹੋ ਜੀ?
ਹਾਂਜੀ, ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
मेरे को पंजवा महीना लग गया है।
ਪੰਜਵਾਂ ਮਹੀਨਾ। ਕੌਣ ਛੱਡ ਕੇ ਗਿਆ ਤੁਹਾਨੂੰ?
मेरे बेटा बहू आते रहते हैं वैसे।
ਬੇਟਾ ਬਹੂ ਛੱਡ ਕੇ ਗਏ ਸੀ?
हाँ हाँ जी।
ਤੇ ਜੀ ਕਰਦਾ ਉਹਨਾਂ ਦੇ ਨਾਲ ਰਹਿਣ ਦਾ?
नहीं, क्या ये जरा मेरी लत टूट गई थी ना, तो मैं अभी चलने से ना, वहाँ चलने का मतलब जगह नहीं है, थोड़ी चलने लग जाऊंगी फिर ले जाएंगे, चली जाऊंगी।
ਤੇ ਜਾਂਦੇ ਰਹਿੰਦੇ ਵੈਸੇ?
ਆਂਦੇ ਰਹਿੰਦੇ, ਹਲੇ ਪ- परसों आए हैं, ਚੱਪਲ ਚੁੱਪਲ लेके दे गए, दवाई दुई लेके दे जाते।
ਗੱਲ ਹੋ ਜਾਂਦੀ ਹੈ?
हाँ जी हाँ, मिल के जाते हैं यहाँ पर आके। ये जाने तो नहीं देते, वो खुद मिल के जाते हैं, हाँ जी।
ਅੱਛਾ, ਬੜੀ ਜਗ੍ਹਾ ਤੇ ਇਦਾਂ ਦੇਖਿਆ ਮਾਤਾ ਜੀ, ਜਿਵੇਂ ਤੁਸੀਂ ਹੋ, ਬਹੁਤ ਸਾਰੀਆਂ ਮਾਤਾਵਾਂ ਇੱਥੇ ਹੈਗੀਆਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਛੱਡ ਕੇ ਗਏ ਪਰ ਮੁੜ ਕੇ ਪਿੱਛੇ ਵੀ ਨਹੀਂ ਉਹਨਾਂ ਨੇ ਦੇਖਿਆ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ, ਨਹੀਂ, ਕਈ ਕਈ ਲੋਕ ਨੇ ਹਨਾ, ਤੇ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਰਿਸ਼ਤੇ ਜਿਹੜੇ ਇਸ ਵੇਲੇ ਵਕਤ ਖੂਨ ਦੇ ਰਿਸ਼ਤੇ ਪਾਣੀ ਬਣਦੇ ਜਾ ਰਹੇ ਨੇ?
हाँ जी, ये तो ठीक है, से मेरे तो बेटा बहुत ठीक हैं वैसे, मैं भी क्यों कहूँ, आते रहते हैं पंद्रह के दिन के बाद आते रहते हैं।
ਪਰ ਅ, ਹਾਲੇ ਕੀ ਦਿੱਕਤ ਕੀ ਹੈ ਕਿ ਤੁਸੀਂ ਠੀਕ ਨਹੀਂ ਹੋ ਤਾਂ ਨਹੀਂ ਜਾ ਰਹੇ ਉਹਨਾਂ ਕੋਲ ਜਾਂ ਤਾਂ ਨਹੀਂ ਲੈ ਕੇ ਜਾ ਰਹੇ?
ये लत से भी मैं चल नहीं सकती ना सही, बिना बाकर से चलूँगी तो फिर सिविल अस्पताल में मेरा ऑपरेशन होया है, ए- इधर से ये हड्डी टूट गई थी, फिर ये मेरा ऑपरेशन होया तो उन्होंने करवाया सब कुछ, बच्चों ने करवाया है। हाँ, वो चलने के कारण यहाँ छोड़ गए हैं भाई, जरा थोड़ा बाकर बुकर से चलने से ना जगह है बाहर हैगी ते ਤੁਰ ਲਈਦਾ।
ਪਰ ਘਰ ਦੇ ਵਿੱਚ ਦੋਨੋਂ ਸਰਵਿਸ ਕਰਦੇ ਨੇ?
नहीं नहीं, बहू तो मेरी घर में रहती है, मेरा बेटा जाता है, पेंटर है, पेंटर का काम करता है। हाँ, एक पोता है मेरा इतना बड़ा। हाँ।
ਠੀਕ ਹੈ ਜੀ।
मेरे तो
ਬਿਲਕੁਲ, ਇਹ ਉਹ ਮਾਵਾਂ ਨੇ ਸੱਚੀ ਮੁੱਚੀ ਜਿਹੜੇ ਆਪਣੇ ਪੁੱਤਾਂ ਨੂੰ ਜਾਂ ਆਪਣੇ ਘਰ ਦੇ ਮੈਂਬਰਾਂ ਨੂੰ ਕਦੀ ਵੀ ਮਾੜਾ ਨਹੀਂ ਕਹਿਣਗੇ, ਬੇਸ਼ੱਕ ਜੋ ਮਰਜ਼ੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਇਆ, ਜਿਹੋ ਜਿਹੇ ਮਰਜ਼ੀ ਹਾਲਾਤ ਰਹੇ ਨੇ, ਪਰ ਇਹ ਮਾਵਾਂ ਉਹ ਮਾਵਾਂ ਨੇ ਜਿਹੜੀਆਂ ਸੱਚਮੁੱਚ ਆਪਣੇ ਬੱਚਿਆਂ ਨੂੰ ਸਿਰਫ ਬਲੈਸਿੰਗਸ ਹੀ ਦਿੰਦੀਆਂ ਨੇ। ਪਰ ਬੱਚਿਆਂ ਕੋਲੋਂ ਇਹਨਾਂ ਮਾਵਾਂ ਨੂੰ ਕੀ ਮਿਲਿਆ? ਇਹਨਾਂ ਮਾਵਾਂ ਨੇ ਨੌ ਮਹੀਨੇ ਉਹਨਾਂ ਬੱਚਿਆਂ ਨੂੰ ਕੁੱਖ ਦੇ ਵਿੱਚ ਰੱਖਿਆ, ਮੁੜ ਕੇ ਜਨਮ ਦਿੱਤਾ, ਫਿਰ ਪਾਲਿਆ, ਫਿਰ ਪੋਸਿਆ, ਫਿਰ ਪੜ੍ਹਾਇਆ, ਫਿਰ ਜ਼ਿੰਦਗੀ ਦੇ ਵਿੱਚ ਕੁਝ ਬਣਾ ਦਿੱਤਾ। ਤੇ ਅੱਜ ਜਦੋਂ ਸਮਾਂ ਆਇਆ ਇਹਨਾਂ ਮਾਵਾਂ ਨੂੰ ਸਾਂਭਣ ਦੇ ਲਈ, ਤਾਂ ਕਈਆਂ ਮਾਵਾਂ ਦੇ ਨਾਲ ਤਾਂ ਕੁਦਰਤ ਨੇ ਤਰਾਸਦੀ ਕਰ ਦਿੱਤੀ ਤੇ ਕਈ ਜਿਹੜੇ ਬੱਚੇ ਨੇ ਉਹ ਮਾਵਾਂ ਨੂੰ ਇੱਥੇ ਛੱਡ ਕੇ ਬੈਠੇ ਹੋਏ ਨੇ। ਖੂਨ ਦੇ ਰਿਸ਼ਤੇ ਵੀ ਅੱਜ ਦੇ ਸਮੇਂ 'ਚ ਪਾਣੀ ਬਣਦੇ ਨਜ਼ਰ ਆ ਰਹੇ ਨੇ, ਪਰ ਇਹ ਮਾਵਾਂ ਜਿਹੜੀਆਂ ਨੇ ਇਹ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਵੀ ਇਹਨਾਂ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਇੱਕ ਆਖਿਰਕਾਰ ਮਾੜਾ ਨਹੀਂ ਕਹਿ ਰਹੇ, ਕਿਉਂਕਿ ਇਹਨਾਂ ਦਾ ਕਹਿਣਾ ਕਿ ਬੱਚਿਆਂ ਦੇ ਵੱਲੋਂ ਸਾਨੂੰ ਇਹ ਗੱਲ ਕਹੀ ਗਈ ਹੈ ਕਿ ਤੁਹਾਨੂੰ ਜਲਦੀ ਹੀ ਲੈ ਜਾਵਾਂਗੇ, ਪਰ ਇਹ ਕਦੋਂ ਲੈ ਕੇ ਜਾਣਗੇ ਇਸ ਦਾ ਇਸ ਸਮੇਂ ਦਾ ਅੰਦਾਜ਼ਾ ਸ਼ਾਇਦ ਕਿਸੇ ਨੂੰ ਵੀ ਨਹੀਂ ਹੈ, ਕਿਉਂਕਿ ਕੋਈ ਮਾਤਾ ਇੱਥੇ ਸਾਲ ਤੋਂ ਰਹਿ ਰਹੀ ਹੈ, ਕੋਈ ਡੇਢ ਸਾਲ ਤੋਂ, ਕੋਈ ਪੰਜ ਮਹੀਨੇ ਤੋਂ, ਕੋਈ ਨੌ ਮਹੀਨੇ ਤੋਂ, ਤੇ ਕਈਆਂ ਨੂੰ ਇਸ ਤੋਂ ਵੀ ਬਹੁਤ ਵੱਧ ਸਮਾਂ ਹੋ ਚੁੱਕਾ। ਤੇ ਕਈ ਤੇ ਮਾਵਾਂ ਇੱਥੇ ਅਜਿਹੀਆਂ ਨੇ ਜਿਹੜੇ ਬੱਚੇ ਉਹਨਾਂ ਨੂੰ ਛੱਡ ਜਾਂਦੇ ਨੇ, ਮੁੜ ਕੇ ਮਨੋਂ ਹੀ ਵਿਸਾਰ ਦਿੰਦੇ ਨੇ, ਇੱਥੇ ਮਿਲ ਕੇ ਵੀ ਨਹੀਂ ਜਾਂਦੇ। ਔਰ ਕਈ ਥਾਵਾਂ ਦੇ ਉੱਪਰ ਇੱਦਾਂ ਦੇਖਣ ਨੂੰ ਮਿਲਿਆ ਹੈ ਕਿ ਇਹਨਾਂ ਮਾਵਾਂ ਦੇ ਜਿਹੜੇ ਅੰਤਿਮ ਰਿਵਾਜ਼ ਨੇ, ਜਿਹੜੇ ਅੰਤਿਮ ਰਾਈਟਸ ਵੀ ਜਿਹੜੀਆਂ ਨੇ ਉਹ ਵੀ ਆਸ਼ਰਮ ਵਾਲਿਆਂ ਵੱਲੋਂ ਕੀਤੀਆਂ ਜਾਂਦੀਆਂ ਨੇ। ਪਰ ਮਦਰਸ ਡੇ ਮਨਾਉਣ ਦਾ ਉਦੋਂ ਹੀ ਫਾਇਦਾ ਹੈ ਜੇਕਰ ਅਸਲ ਜ਼ਿੰਦਗੀ ਦੇ ਵਿੱਚ ਅਸੀਂ ਮਾਵਾਂ ਦੀ ਕਦਰ ਕਰਦੇ ਹਾਂ। ਕਹਿੰਦੇ ਆ ਕਿ ਮਾਂ ਦਾ ਇੱਕ ਦਿਨ ਹੁੰਦਾ, ਪਰ ਉਹ ਕੋਈ ਵੀ ਦਿਨ ਨਹੀਂ ਹੁੰਦਾ ਜਿਹੜਾ ਮਾਂ ਦੇ ਬਿਨ ਹੁੰਦਾ। ਤੋ ਮਾਵਾਂ ਜਿਹੜੀਆਂ ਨੇ ਉਹ ਘਰ ਦਾ ਸ਼ਿੰਗਾਰ ਹੁੰਦੀਆਂ ਨੇ। ਜੇਕਰ ਮਾਂ ਕਿਤੇ ਨਾ ਦਿਖੇ ਤਾਂ ਬੱਚਿਆਂ ਨੂੰ ਵੈਸੇ ਹੀ ਹਨੇਰ ਪੈ ਜਾਂਦਾ। ਪਰ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੀ ਸੋਝੀ ਜਿਹੜੀ ਹੈ ਕਿਤੇ ਨਾ ਕਿਤੇ ਉਹ ਪੂਰੀ ਤਰੀਕੇ ਨਾਲ ਖਰਾਬ ਹੋ ਚੁੱਕੀ ਹੈ। ਪਰ ਇਹ ਮਾਵਾਂ ਜਿਹੜੀਆਂ ਨੇ, ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਮਾਵਾਂ ਕੋ ਮਾਵਾਂ ਕਦੇ ਨਹੀਂ ਹੁੰਦੀਆਂ। ਇਹ ਸਟੋਰੀ ਦੱਸਦੇ ਹੋਏ ਮਨ ਬੇਹੱਦ ਭਾਵੁਕ ਹੋ ਰਿਹਾ, ਪਰ ਤੁਹਾਡੇ ਸਭ ਦੇ ਕੀ ਵਿਚਾਰ ਨੇ ਇਸ ਦੇ ਬਾਰੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਅਜੇ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।